amritsar ਏਅਰਪੋਰਟ ਤੇ ਫਿਰ ਇੰਡੀਗੋ ਏਅਰਲਾਈਨ ਦੇ ਯਾਤਰੀ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ। ਲੋਕ ਗੇਮਾਂ ਖੇਡ ਕੇ ਆਪਣਾ ਸਮਾਂ ਬਤੀਤ ਕਰ ਰਹੇ ਨੇ। ਦੱਸ ਦਈਏ ਕਿ ਲਗਾਤਾਰ ਇੰਡੀਗੋ ਉਡਾਣਾਂ ਰੱਦ ਹੋਣ ਕਰਕੇ ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਤੱਕ ਕਿ ਕਈ ਲੋਕਾਂ ਦੇ ਤਾਂ ਵਿਆਹ ਵਾਲੇ ਪ੍ਰੋਗਰਾਮ ਸੀ, ਵਿਆਹ ਦਾ ਸਮਾਗਮ ਸੀ, ਪਰ ਵਿਆਹ ਵਾਲਾ ਜੋੜਾ ਹੀ ਨਾ ਪਹੁੰਚ ਸਕਿਆ। ਕਈ ਯਾਤਰੀਆਂ ਨੇ ਦੱਸਿਆ ਕਿ ਜਦੋਂ ਉਹ ਏਅਰਪੋਰਟ ਤੇ ਪਹੁੰਚੇ ਤਾਂ ਉਹਨਾਂ ਨੂੰ ਅਚਾਨਕ ਮੈਸੇਜ ਮਿਲਿਆ ਕਿ ਉਹਨਾਂ ਦੀ ਫਲਾਈਟ ਕੈਂਸਲ ਕਰ ਦਿੱਤੀ ਗਈ ਹੈ। ਇਸ ਅਚਾਨਕ ਫੈਸਲੇ ਦੇ ਨਾਲ ਯਾਤਰੀਆਂ ਦੀ ਯਾਤਰਾ ਯੋਜਨਾ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਈ। ਯਾਤਰੀਆਂ ਦਾ ਕਹਿਣਾ ਹੈ ਕਿ ਇੰਡੀਗੋ ਏਅਰਲਾਈਨ ਪਾਇਲਟ ਤੇ ਸਟਾਫ ਦੀ ਕਮੀ ਦੇ ਨਾਲ ਜੂਝ ਰਹੀ ਹੈ, ਜਿਸ ਦਾ ਸਿੱਧਾ ਅਸਰ ਯਾਤਰੀਆਂ ਤੇ ਪੈ ਰਿਹਾ ਹੈ।
ਮੇਰਾ ਨਾਮ ਤੁਸ਼ਾਰ ਹੈ, ਮੈਂ ਬੈਂਗਲੌਰ ਜਾਣਾ ਸੀ ਅਤੇ ਹੋ ਗਿਆ ਇੱਥੇ ਇੱਕ ਘੰਟਾ ਪਹੁੰਚਿਆ ਹੋ ਗਿਆ। ਹਾਂਜੀ, ਅਤੇ ਫਲਾਈਟ ਕੈਂਸਲ ਕਹਿ ਰਹੇ ਨੇ।
ਫਲਾਈਟ ਰੱਦ ਹੈ? ਕਦੋਂ ਦੇ ਆਏ ਹੋ?
ਹਾਂਜੀ, ਹੋ ਗਿਆ ਇੱਕ ਘੰਟਾ ਹੋ ਗਿਆ।
ਫਲਾਈਟ ਰੱਦ ਹੈ ਦੱਸਿਆ ਗਿਆ ਤੁਹਾਨੂੰ?
ਫਲਾਈਟ ਰੱਦ ਹੈ, ਇੱਕ ਵਾਰੀ ਹਾਲੇ ਕਾਊਂਟਰ 'ਤੇ ਪੁੱਛਣਾ ਕੀ ਅੱਗੇ ਗੱਲਬਾਤ।
ਹੂੰ। ਕਿੱਥੋਂ ਆਏ ਸੀ?
ਮੈਂ ਵੈਸੇ ਇੱਥੋਂ ਲੋਕਲ ਹੀ ਹਾਂ, amritsar ਦੇ ਲਾਗੇ ਦਾ ਹੀ ਹਾਂ। ਹਾਂਜੀ, ਜਾਣਾ ਬੈਂਗਲੌਰ ਜਾਣਾ।
ਜਾਣਾ ਕਿੱਥੇ ਸੀ?
ਭਾਜੀ, ਅਹ ਕਿਵੇਂ ਦੇਖਦੇ ਹੋ, ਲੋ- ਬੜੇ ਲੋਕੀ ਨੇ ਜਿਹੜੇ ਕੱਲ੍ਹ ਦੀ ਮੁਸ਼ਕਲਾਂ ਦੇ ਸਾਹਮਣਾ ਕਰ ਰਹੇ ਨੇ, ਕਈਆਂ ਨੇ ਐਮਰਜੈਂਸੀ ਜਾਣਾ ਸੀ, ਮਗਰ ਇਹ ਹਾਲਾਤ ਬਣੇ ਹੋਏ ਨੇ, ਇਹਨਾਂ ਨੂੰ ਚਾਹੀਦਾ ਕਿ ਪਹਿਲਾਂ ਇਨਫੋਰਮ ਕਰਨਾ।
ਹਾਂਜੀ ਹਾਂਜੀ। ਪਹਿਲਾਂ ਇਨਫੋਰਮ ਕਰਨਾ ਚਾਹੀਦਾ ਸੀ ਇਹਨਾਂ ਨੂੰ ਜਾਂ ਫਿਰ ਕੋਈ ਪ੍ਰਬੰਧ ਕਰਨ, ਆਲਟਰਨੇਟਿਵ ਫਲਾਈਟਸ ਦੇਣ। ਕੋਈ ਰਿਫੰਡ ਕਹਿ ਰਹੇ ਨੇ ਦੇਵਾਂਗੇ, ਬਟ ਰਿਫੰਡ ਨਾਲ ਕੀ ਹੋਏਗਾ? ਜਿਨ੍ਹਾਂ ਨੇ ਪਲਾਨਸ ਨੇ ਉਹ ਸਾਰੇ ਕੈਂਸਲ ਹੋ ਰਹੇ ਨੇ।
ਕਈਆਂ ਨੇ ਐਮਰਜੈਂਸੀ ਜਾਣਾ ਸੀ, ਜਿਹੜਾ ਜ਼ਰੂਰੀ ਕੰਮ ਹੁਣ ਉਸੇ ਬਾਅਦ।
ਕਈਆਂ ਨੇ ਐਮਰਜੈਂਸੀ ਜਾਣਾ ਸੀ, ਕੋਈ ਕੰਮ 'ਤੇ ਜਾ ਰਿਹਾ, ਕੋਈ ਆਪਣੇ ਰਿਲੇਟਿਵਸ ਕੋਲ ਜਾ ਰਿਹਾ ਜਾਂ ਕਿਸੇ ਦਾ ਕੋਈ ਪਲਾਨ ਹੈ, ਕੋਈ ਘੁੰਮਣ ਫਿਰਨ ਜਾ ਰਿਹਾ, ਸਾਰਿਆਂ ਦੇ ਪਲਾਨ ਕੈਂਸਲ ਹੋ ਰਹੇ ਨੇ। ਹਾਂਜੀ,
ਕੁਝ ਕੁਝ ਦੱਸਿਆ ਇਹਨਾਂ ਨੇ ਕਿਉਂ ਕੈਂਸਲ ਕਿਉਂ ਹੋਈਆਂ ਨੇ? ਕੋਈ ਅ, ਜਾਣਕਾਰੀ ਦਿੱਤੀ ਤੁਹਾਨੂੰ?
ਜਾਣਕਾਰੀ ਹਾਲੇ ਕੋਈ ਨਹੀਂ ਦਿੱਤੀ ਇਹਨਾਂ ਨੇ, ਬਸ ਇੰਨਾ ਦੱਸ ਰਿਹਾ ਕਿ ਕੈਂਸਲ ਹੈ।
ਉਦੈਪੁਰ ਦੇ ਅੱਠ ਤਰੀਕ ਤੋਂ, ਤੇ ਹੁਣ ਸਾਨੂੰ ਉਹਦੀ ਪਰੇਸ਼ਾਨੀ ਹੋ ਰਹੀ ਵੀ ਅਸੀਂ ਉਹਦਾ ਕੀ ਹੱਲ ਉਹਦਾ ਕਰੀਏ, ਤੇ ਹੁਣ ਹਾਲੇ ਕੁਝ ਡਿਸਕਲੋਜ਼ ਕਰ ਨਹੀਂ ਰਹੇ ਹਾਲੇ ਤੱਕ।
ਭਾਈ ਸਾਹਿਬ, ਕਿੰਨਾ ਕੁ ਜ਼ਰੂਰੀ ਹੈ ਕਿ ਪਹਿਲਾਂ ਇਨਫੋਰਮੇਸ਼ਨ ਮਿਲ ਜੇ, ਕਿਉਂਕਿ ਲੋਕ ਦਿੱਕਤ ਪਰੇਸ਼ਾਨੀ ਨਾਲ ਬਹੁਤ ਸਾਹਮਣਾ ਕਰ ਰਹੇ।
ਬਹੁਤ ਬਹੁਤ ਜ਼ਿਆਦਾ ਜ਼ਰੂਰੀ। ਹੁਣ ਦੇਖੋ, ਜਿਨ੍ਹਾਂ ਦੇ ਪ੍ਰੀ ਪਲਾਨ ਪ੍ਰੋਗਰਾਮ ਬਣੇ ਹੋਏ ਨੇ, ਉਹ ਸਾਰੇ ਸਾਡੇ ਖਰਾਬ ਹੋ ਰਹੇ ਨੇ। ਰੀਸ਼ਡਿਊਲ ਸਾਨੂੰ ਕਰਨੇ ਚ- ਕਰਨੇ ਪੈਣਗੇ ਹੁਣ, ਜਾਂ ਹੁਣ ਬਾਏ ਰੋਡ ਅਸੀਂ ਜਾਵਾਂਗੇ ਤੇ ਹਜ਼ਾਰ ਕਿਲੋਮੀਟਰ ਤੋਂ ਪੈਂਦਾ ਸਾਨੂੰ amritsar ਤੋਂ, ਤੇ ਅਸੀਂ ਹੁਣ ਉਹ ਦੇਖ ਰਹੇ ਹਾਂ ਵੀ ਸਾਡਾ ਕੀ ਹੈ ਸੋਲੂਸ਼ਨ ਕਰਦੇ ਨੇ।
ਕਿੰਨੇ ਲੋਕ ਨੇ ਤੁਸੀਂ ਕਿੰਨੇ ਲੋਕ ਆਏ ਸੀ?
ਅਸੀਂ ਦੋ ਜਣੇ ਹੈਗੇ ਆ, ਮੈਂ ਔਰ ਮੇਰੀ ਵਾਈਫ ਨੇ ਜਾਣਾ।
ਹਾਂ, ਤੇ ਹੁਣ ਹਾਂਜੀ, ਤੇ ਜਾਣਾ ਕਿੱਥੇ ਤੁਸੀਂ?
ਹਾਂਜੀ, ਅਸੀਂ ਉਦੈਪੁਰ ਜਾਣਾ।
ਉਦੈਪੁਰ ਜਾਣਾ। ਤੇ ਹੁਣ ਕੀ ਕਹਿੰਦੇ ਨੇ?
ਹਾਲੇ ਤੱਕ ਸਾਨੂੰ ਕੋਈ ਕੰਫਰਮੇਸ਼ਨ ਦਿੱਤੀ ਨਹੀਂ, ਹੁਣ ਦੇਖਦੇ ਹਾਂ, ਕਹਿ ਰਹੇ ਨੇ ਪਤਾ ਕਰਕੇ ਦੱਸ ਰਹੇ ਹਾਂ।
ਤੇ ਜੇ ਨਹੀਂ ਹੁੰਦੀ ਤੇ ਫੇਰ?
ਨਹੀਂ ਹੁੰਦੀ ਤੇ ਫਿਰ ਬਾਈ ਰੋਡ ਆਪਸ਼ਨ ਹੈ ਸਾਡੇ ਕੋਲ, ਹੋਰ ਤਾਂ ਕੋਈ ਆਪਸ਼ਨ ਨਹੀਂ ਹੈਗੀ।
ਕੋਈ ਅਪੀਲ ਕਰਨਾ ਚਾਹੋਗੇ ਕਿ ਪਹਿਲਾਂ ਇਨਫੋਰਮੇਸ਼ਨ ਦਿੱਤੀ ਜਾਵੇ?
ਅਪੀਲ ਤੇ ਇਹ ਵੀ ਸਾਨੂੰ ਘੱਟੋ ਘੱਟ ਕੰਫਰਮੇਸ਼ਨ ਦੇ ਦੇਣ ਵੀ ਅਸੀਂ ਕਿਵੇਂ ਕਰੀਏ ਹੁਣ ਅੱਗੇ। ਉਹ ਕੁਝ ਹਾਲੇ ਤੱਕ ਸ਼ਡਿਊਲ ਨਹੀਂ ਸੈੱਟ ਹੋ ਰਿਹਾ ਇਹਨਾਂ ਦਾ।
ਉੱਥੇ ਹੀ ਹੋਰ ਯਾਤਰੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਫਲਾਈਟਾਂ ਦੇ ਰੱਦ ਹੋਣ ਕਾਰਨ ਉਹ ਮੁਸ਼ਕਲ ਦੇ ਵਿੱਚ ਫਸੇ ਹੋਏ ਨੇ। ਉੱਪਰੋਂ ਬਦਲਦੀ ਫਲਾਈਟਾਂ ਦੇ ਭਾਅ ਕਾਫੀ ਵੱਧ ਚੁੱਕੇ ਨੇ। ਯਾਤਰੀਆਂ ਨੇ ਇੰਡੀਗੋ ਪ੍ਰਬੰਧਨ ਤੋਂ ਮੰਗ ਕੀਤੀ ਹੈ ਕਿ ਸਹੀ ਸਮੇਂ ਸਿਰ ਜਾਣਕਾਰੀ ਅਤੇ ਰਿਫੰਡ ਪ੍ਰਕਿਰਿਆ ਸਪਸ਼ਟ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਬੇਵਜ੍ਹਾ ਪਰੇਸ਼ਾਨੀ ਨਾ ਝੱਲਣੀ ਪਵੇ।
नाम हो गया दिनेश भगत।
कहाँ से आए हैं, कहाँ जाना था?
मैं अपना पठानकोट से आया हूँ तो त्रिपुरा जाऊँगा।
हम्म। कब की फ्लाइट थी और अभी क्या कंफर्मेशन है, क्या बोल रहे हैं?
मेरी वो मतलब ये कल की थी, तो अभी आज की इन्होंने बोला था, आज वो कहते बारह पचपन पे बोला था, तो वो अभी डिले है, डिले हो गया, इसलिए उन्होंने बोला अभी थ्री थर्टी फाइव बोला है। तो अभी देखता हूँ पूछ के क्या बोलते हैं।
अच्छा, आप कल भी आए थे?
हाँ, कल भी आया था।
कल कैंसिल हो गई थी?
हाँ हाँ, कल वाली कैंसिल हो गई थी, आज बोला था इन्होंने।
अच्छा,
ਅਕੇਲੇ ਕਿ ਹੋਰ ਵੀ ਹੈ?
ना, मैं अकेला।
क्या क्या समझो कितना ज़रूरी हो जाता है कि कंफर्मेशन होने पहले?
ज़रूरी है, मैं तो अगर फौज में हूँ तो मुझे तो उधर जाना ज़रूरी है ना टाइम पे। मैं जैसे छुट्टी आया था अपना, तो छुट्टी जाके उधर जाके तो ज्वाइनिंग करना है ना, तो वही है, अभी उधर तो जाना ज़रूरी है। अभी देखते हैं, आज के लिए बोला था तो आज देखता हूँ पूछ के क्या बोलते हैं।
ऑनलाइन कुछ आ रहा है कोई कंफर्मेशन?
हाँ, ऑनलाइन में भी मैसेज आ रहा है कि ऐसे ऐसे में डिले हो गया है, सब मैसेज आ रहा है।
अच्छा, ये समय पर आया या अ, थोड़े समय पहले आया, या आप घर में थे तब आया, या अंदर थे?
वही वही तीन चार घंटे पहले आता है, दो तीन घंटे पहले आता है मैसेज कि ऐसे डिले हो गया, जहाँ वो देरी से चलेगा।
ਇਸ ਤਰ੍ਹਾਂ ਚੌਵੀ ਘੰਟੇ ਪਹਿਲੇ ਮੈਸੇਜ ਦੇਣਾ ਚਾਹੀਏ ਤਾਂ ਕਿ।
हाँ हाँ, चौबीस घंटे पहले मैसेज देना चाहिए भी, ऐसे नहीं चलेगी। तो जैसे कल भी मैं आया तो कल तो मैसेज आया ही नहीं, इधर आके पता चला। तो आज तो मैसेज दिया और अब दो तीन घंटे पहले मैसेज दिया कि डिले हो गया, तो अभी अपना थ्री थर्टी फाइव का टाइम दे रखा है, तो अभी वो पूछूंगा क्या बोलते हैं।
ਖੈਰ ਦੱਸ ਦਈਏ ਕਿ ਇੰਡੀਗੋ ਉਡਾਣਾਂ ਅਚਾਨਕ ਰੱਦ ਹੋਣ ਦੇ ਨਾਲ ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਆਪਣਾ ਸਮਾਂ ਬਤੀਤ ਕਰਨ ਦੇ ਵਾਸਤੇ ਫੋਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਪਰ ਉੱਥੇ ਕਈ ਲੋਕਾਂ ਦੇ ਪ੍ਰੋਗਰਾਮ ਰੱਦ ਹੋ ਗਏ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।